ਮੈਨੂੰ ਸੈਂਕੜੇ ਵਾਰੀ ਹੋਇਆ ਵੀ ਇਹ ਧਰਨਾ ਲਾਈ ਬੈਠੇ ਦਾ, ਮੈਂ ਗੱਡੀ ਸਾਈਡ ਤੇ ਲਾ ਕੇ ਬਹਿਣਾ, ਕਦੇ ਲਾਂਭਾ ਨਹੀਂ ਦਿੰਦਾ ਕਿਸਾਨ ਨੂੰ। ਉਹ ਵੀ ਜਦੋਂ ਸੜਕ ਤੇ ਬੈਠੇ, ਜੇ ਅਸੀਂ ਲੜਨ ਵਾਲੇ ਲੋਕਾਂ ਨੂੰ ਲਾਂਭਾ ਦੇਣ ਲੱਗੇ ਨਾ, ਫਿਰ ਸਾਡੀ ਹਾਲਤ ਬੁਰੀ ਹੋ ਜਾਣੀ। ਇੱਕੋ ਹੀ ਜਮਾਤ ਆ ਜੋ ਇਹਨਾਂ ਨਾਲ ਲੜ ਰਹੀ ਹੈ, ਹੋਰ ਕਿਹਦੇ ਕੋਲੇ ਜ਼ਰੂਰਤ ਹੈ? ਜਦੋਂ ਮੈਂ ਮਾਰ ਮੈਂ ਤੈਨੂੰ ਲੈ ਛੋਟੀ ਜਿਹੀ ਗੱਲ ਵਪਾਰ ਦੀ ਵੀ ਦੱਸ ਦਿੰਦਾ। ਵਪਾਰੀ ਕਹਿੰਦੇ ਨਾ ਸਾਡਾ ਵਪਾਰ ਇਹਨਾਂ ਨੇ ਖਰਾਬ ਕਰਤਾ। ਹੁਣ ਇਹਨਾਂ ਦਾ ਧਰਨਾ ਚੱਕਿਆ ਗਿਆ, ਮੈਨੂੰ ਦੱਸਦੀ ਵੀ ਕਿੰਨੇ ਐਂਕੜੇ ਵਪਾਰ ਦੇ ਵੱਧ ਜਾਣਗੇ ਇੱਥੇ। ਵਪਾਰ ਇਹਨਾਂ ਨੇ ਨਹੀਂ ਖਤਮ ਕਰਿਆ, ਕਿਸਾਨਾਂ ਨੇ। ਜਿੱਦੇ ਮੈਂ ਮੰਡੀ ਬੋਰਡ 'ਚ ਭਰਤੀ ਹੋਇਆ, ਸਾਡੇ ਮਾਨਸਾ ਦੇ ਵਿੱਚ ਕਾਟਨ ਦੀਆਂ ਛਿਹੱਤਰ ਮਿੱਲਾਂ ਸੀ, ਛਿਹੱਤਰ ਮਿੱਲਾਂ ਅੱਜ ਦੋ ਨੇ। ਤੇ ਉਹ ਕਿਸਾਨ ਉਦੋਂ ਦੇ ਕਿਸਾਨ ਧਰਨਾ ਲਾਉਂਦੇ ਸੀ।
ਕਹਾਣੀ।
ਉਹ ਜਿਹੜੀਆਂ ਦੋ ਨੇ, ਉਹ ਵੀ ਫੇਲ ਨੇ। ਉਹ ਦ- ਪਹਿਲਾਂ ਛਿਹੱਤਰ ਨੂੰ ਮਾਰਨ ਵਾਸਤੇ ਤੇ ਦੋ ਖੜੀਆਂ ਕੀਤੀਆਂ ਗਈਆਂ, ਹੁਣ ਉਹ ਦੋ ਵੀ ਮਾਰਤੇ, ਇਕੱਲੇ ਉਹੀ ਰਹਿਣਗੇ ਅਡਾਨੀ ਤੇ ਅੰਬਾਨੀ। ਇਹ ਭੁਲੇਖੇ 'ਚ ਨੇ ਜਿਹੜੇ ਕਹਿੰਦੇ ਆ ਵਪਾਰੀ ਵੀ ਸਾਡਾ ਕਿਸਾਨ ਨੁਕਸਾਨ ਕਰਦੇ ਆ। ਜਿੱਦੇ ਜਿੱਦੇ ਕਿਸਾਨ ਸੋਥੋਂ ਪਾਸੇ ਹੋ ਗਏ ਨਾ, ਵਪਾਰੀ, ਉਹ ਮੇਰੀ ਗੱਲ ਸੁਣ ਲਓ, ਉਹਦੇ ਤੁਸੀਂ ਭਾਲੇ ਵੀ ਨਹੀਂ ਥੇ ਹੋਣੇ, ਜਿੰਨਾ ਕਿ ਤੁਸੀਂ ਦੋ ਕਰੋੜ ਵਾਲੇ, ਚਾਰ ਕਰੋੜ ਵਾਲੇ, ਪੰਜਾਹ ਕਰੋੜ ਵਾਲੇ ਸਰਮਾਏਦਾਰ ਹੋ ਨਾ, ਸੋਨੂੰ ਸੜਕਾਂ ਤੇ ਤੋਰ ਦੇਣਗੇ ਟਿਫਨ ਫੜਾ ਕੇ। ਇਹ ਤੁਸੀਂ ਭੁਲੇਖਾ ਕੱਢਦੇ ਹੋ ਵੀ ਸਾਡੇ ਕਿਸਾਨ ਤੁਹਾਡੇ ਖਿਲਾਫ ਨੇ।
ਤੁਹਾਨੂੰ ਨਜ਼ਰ
ਸੋ।